ਇੱਕ ਮਿੰਟ ਬਾਹਰ ਨਹੀਂ ਰਹਿ ਸਕਦਾ, ਜਿਹੜੇ ਬੱਸਾਂ ਦੀਆਂ ਪੌੜੀਆਂ ਨੇ ਕੀਤੀਆਂ, ਇੱਕ ਮਿੰਟ ਨਹੀਂ ਰਹਿ ਸਕਦਾ। ਇੱਕ ਹੋਰ ਤੁਹਾਡੇ ਝਾੜੂ ਦਾ ਉਹਦਾ ਠੱਗ, ਇੱਕ ਹੋਰ ਤੁਹਾਡੇ ਹਲਕੇ ਦਾ ਰਾਜਾ ਵੜਿੰਗ ਦਾ, ਉਹ ਵੀ ਬੜਾ ਝੂਠ ਤੇ ਝੂਠ ਬੋਲਦਾ। ਐਡਾ ਵੱਡਾ ਗੱਪੀ, ਪਹਿਲੇ ਜਗਮੀਤ ਗੱਪੀ ਸੀ, ਆਹ ਬੰਦਾ ਦਾ ਉਹ ਤੋਂ ਵੀ ਨੰਬਰ ਲੈ ਗਿਆ।
ਉਹਦਾ ਦੇਖਦਾ ਹੀ ਨਹੀਂਗਾ।
ਹੁਣ ਮੈਂ ਤੁਹਾਨੂੰ ਦੱਸਾਂ ਕਿੰਨੀ ਵੱਡੀ ਠੱਗੀ ਮਾਰੀ ਆ। ਬਸ ਆਹ ਨਾ ਜੇ ਸਰਕਾਰ ਚਾਹੇ ਇੱਕ ਮਿੰਟ ਬਾਹਰ ਨਹੀਂ ਰਹਿ ਸਕਦਾ, ਜਿਹੜੇ ਬੱਸਾਂ ਦੀਆਂ ਪੌੜੀਆਂ ਨੇ ਕੀਤੀਆਂ, ਇੱਕ ਮਿੰਟ ਨਹੀਂ ਰਹਿ ਸਕਦਾ, ਇੱਕ ਮਿੰਟ। ਤੇ ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਚੂੰ ਨਹੀਂ ਕਰਦਾ, ਮੂੰਹ ਨਹੀਂ ਖੋਲਦਾ, ਨਾਲੇ ਪ੍ਰਧਾਨ ਬਣਾਇਆ। ਇੱਕ ਮਿੰਟ ਨਹੀਂ ਰਹਿ ਸਕਦਾ। ਚਲੋ 3 ਸਾਲ ਤਾਂ ਬਚਾ ਸਕਦਾ ਹਾਂ, 3 ਸਾਲ ਤੋਂ ਬਾਅਦ ਤਾਂ ਨਹੀਂ ਕੋਈ ਬਚਾ ਸਕਦਾ, ਬਚਾ ਤਾਂ ਨਹੀਂ ਸਕਦਾ 3 ਸਾਲ ਦੇ ਬਾਅਦ। ਕਿਉਂ? ਉਦੋਂ ਕੀ ਸਰਕਾਰ ਹੋਊਗੀ? ਖਾਲੀ ਅਕਾਲੀ ਦਲ ਦੀ। ਫਿਰ ਪੂਰਾ ਬਹੀ ਖਾਤਾ ਪੂਰਾ ਖੁੱਲੂਗਾ, ਜਿੰਨੀਆਂ ਠੱਗੀਆਂ ਮਾਰੀਆਂ ਨੇ, ਜਿੰਨੇ ਝੂਠ ਬੋਲੇ।